ਖਬਰ ਹੈ ਗੜ੍ਹਸ਼ੰਕਰ ਤੋਂ, ਜਿੱਥੇ ਕਿ ਚੋਰਾਂ ਨੇ ਇੱਕ ਮੋਬਾਈਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਲੱਖਾਂ ਰੁਪਏ ਦੀ ਨਕਦੀ ਅਤੇ ਲੱਖਾਂ ਰੁਪਏ ਦੇ ਮੋਬਾਈਲ ਲੈ ਕੇ ਰਫੂ ਚੱਕਰ ਹੋ ਗਏ। ਪੀੜਤ ਦੁਕਾਨਦਾਰ ਨੇ ਦੱਸਿਆ ਕਿ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਤਕਰੀਬਨ ਸਵੇਰੇ 4 ਕੁ ਵਜੇ ਦਿੱਤਾ ਗਿਆ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਦੁਕਾਨ ਦੇ ਨਜ਼ਦੀਕ ਇੱਕ ਚੌਕੀਦਾਰ ਵੀ ਬਹਿੰਦਾ ਹੈ। ਉਹਨਾਂ ਇਸ ਗੱਲ ਦਾ ਗਿਲਾ ਕੀਤਾ ਕਿ ਉਸ ਚੌਕੀਦਾਰ ਨੂੰ ਕਿਉਂ ਨਹੀਂ ਪਤਾ ਲੱਗਾ ਕਿ ਚੋਰ ਉਹਨਾਂ ਦੀ ਦੁਕਾਨ ਤੋਂ ਚੋਰੀ ਕਰ ਰਿਹਾ ਹੈ। ਉਹਨਾਂ ਦੱਸਿਆ ਕਿ ਚੋਰਾਂ ਨੇ ਉਹਨਾਂ ਦੇ ਗੱਲੇ ਵਿੱਚ ਪਈ ਤਕਰੀਬਨ 3 ਲੱਖ ਰੁਪਏ ਦੀ ਨਕਦੀ ਅਤੇ ਕੀਮਤੀ ਮੋਬਾਈਲ ਲੁੱਟ ਲਏ। ਇਸ ਘਟਨਾ ਨੂੰ ਲੈ ਕੇ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਗਿਆ।
ਇਹ ਮੈਨੂੰ 5:45 ਵਜੇ ਫੋਨ ਆਇਆ ਵੀ ਇੱਦਾਂ ਦਾ ਕਰਕੇ ਵੀ ਚੋਰੀ ਹੋ ਗਈ ਹੋਈ ਹੈ, ਤੁਹਾਡੇ ਮਵੇਂ ਬੰਦੇ ਚੋਰੀ ਕਰਕੇ ਨੱਠਦੇ ਪਏ ਆ। ਮੈਂ ਉਸੇ ਵੇਲੇ ਜਦੋਂ ਆ ਕੇ ਦੇਖਿਆ ਤਾਂ ਵੀ ਮੇਰੀ ਸੈਲਫਾਂ ਤੋਂ ਸਮਾਨ ਗਾਇਬ ਸੀ। ਮਤਲਬ ਸਮਾਨ ਤਾਂ ਮੇਰਾ ਜ਼ਿਆਦਾ ਹੀ ਗਾਇਬ ਹੋਇਆ, ਬੋਰੇ ਭਰੇ ਹੋਏ ਸਮਝ ਲਓ ਗਾਇਬ ਹੋਏ ਆ। ਮਿਲਿਆ ਹਜੇ ਮੈਨੂੰ ਹਜੇ ਕੁਛ ਨਹੀਂ ਹੈਗਾ। ਜਿਹੜਾ ਬਾਕੀ ਥੋੜਾ ਬਹੁਤਾ ਸਮਾਨ ਆ, ਉਹ ਹੁਣ ਦੇਖਦੇ ਆ ਕਿੰਨਾ ਕੁ ਇਕੱਠਾ ਹੋਇਆ ਹੈਗਾ ਜਿਹੜਾ।
ਕੈਸ਼ ਕਿੰਨਾ ਕੁ ਲੱਗਾ ਤੁਹਾਡੇ ਕੋਲ?
ਕੈਸ਼ ਦੇਖੋ ਗੱਲੇ ਦੇ ਵਿੱਚ ਕੱਲ ਅਸੀਂ, ਸਾਡੀ ਮਾਤਾ ਜੀ ਪੂਰੇ ਹੋਏ ਸੀਗੇ ਪਰਸੋਂ, ਤੇ ਕੱਲ ਫੁੱਲ ਪਾ ਕੇ ਆਏ ਸੀਗੇ ਤੇ ਗੱਲੇ 'ਚ ਕੈਸ਼ ਅਸੀਂ ਕੱਲ ਰੱਖ ਕੇ ਗਏ ਆ। ਨੀਅਰ ਅਬਾਊਟ ਕੋਈ 2.5-3 ਲੱਖ ਰੁਪਏ ਵਿੱਚ ਹੈਗਾ ਸੀ ਗੱਲੇ ਦੇ ਵਿੱਚ ਪੈਸਾ ਪਿਆ, ਤੇ ਉਹ ਉੱਪਰ ਵਾਲੇ ਦੂਜੇ ਵਾਲੇ ਆਪਣੇ ਗੱਲਿਆਂ 'ਚੋਂ ਪੈਸਾ ਕੈਸ਼, ਗੱਲਿਆਂ 'ਚੋਂ ਵੀ ਕੈਸ਼ ਗਾਇਬ ਆ ਜੀ, ਉਹ ਵੀ ਲੈ ਗਏ ਹੋਏ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਦੇਖੋ, 4 ਵਜੇ ਚੋਰੀ ਹੋ ਰਹੀ ਆ, ਪੌੜੀ ਲੱਗ ਰਹੀ ਆ, ਨਾਲ ਦੇ ਪਾਸਿਓਂ ਸੰਨ ਲੱਗਦਾ ਪਿਆ, ਕੋਠੇ ਟੱਪ ਕੇ ਬੰਦੇ ਆਂਦੇ ਪਏ ਆ। ਚੌਂਕੀਦਾਰ ਸਾਹਮਣੇ ਬੈਠਦਾ ਜੀ, ਤੇ ਕਿ ਚੌਂਕੀਦਾਰ ਨੂੰ ਵੀ ਨਹੀਂ ਆਵਾਜ਼ ਆਈ, ਚੌਂਕੀਦਾਰ ਸਾਹਮਣੇ ਬੈਠਦਾ। ਔਰ ਮੈਂ ਤਕਰੀਬਨ ਰਾਤ ਨੂੰ ਵੀ 11-12 ਵਜੇ ਗੇੜਾ ਵੀ ਕੱਢ ਕੇ ਜਾਂਦਾ ਹੁੰਦਾ ਵੀ ਚੱਲ ਕੋਈ ਗੱਲ ਨਹੀਂ ਹੈ ਨਾ। ਪਰ ਜੇ ਆਪਾਂ ਦੇਖਿਆ ਜਾਵੇ, ਜਿਹੜੀ ਪੌੜੀ ਆ ਜਿੱਥੇ ਚੌਂਕੀਦਾਰ ਬੈਠਦਾ, ਉੱਥੋਂ ਸਾਹਮਣੇ ਪੌੜੀ ਦਿਖਦੀ ਆ ਜੀ। ਉਹ ਪਰਲੇ ਪਾਸੋਂ ਜਿਹੜੀ ਚੋਰੀ ਹੋਈ ਤਾਂ ਉੱਧਰੋਂ ਹੋਈ ਆ ਇਹ।
ਅੱਜ ਸਾਨੂੰ ਇੱਥੇ ਪਤਾ ਲੱਗਿਆ ਸੀਗਾ ਕਿ ਇਹਨਾਂ ਦੀ ਮੋਬਾਈਲ ਦੀ ਦੁਕਾਨ ਤੇ ਜਿਹੜੀ ਹੈਗੀ ਆ ਕੋਈ ਚੋਰੀ ਹੋ ਗਈ ਹੈ, ਜਿਹਦੇ ਸੰਬੰਧ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚੇ ਸਾਰੀ ਤਹਿਕੀਕਾਤ ਕੀਤੀ ਹੈ। ਉਹਦੇ ਵਿੱਚ ਜੋ ਵੀ ਹੈਗਾ ਫਿੰਗਰਪ੍ਰਿੰਟ ਬੁਲਾ ਕੇ ਕਾਰਵਾਈ ਕੀਤੀ ਜਾ ਰਹੀ ਹੈ। ਫਿੰਗਰਪ੍ਰਿੰਟ ਉਠਾ ਕੇ ਉਹਦੀ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਬਿਆਨਾਂ ਦੇ ਆਧਾਰ ਤੇ ਕੀਤੀ ਜਾਊਗੀ।